ਹਾਂਜੀ ਦੋਸਤੋ, Sidhu Dairy Farm Mansa ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ, ਪਿੰਡ ਕਿਹੜਾ ਜੀ?
ਫਤਿਹਗੜ੍ਹ ਜੀ ਕੰਡੀ।
ਫਤਿਹਗੜ੍ਹ। ਫੋਨ ਨੰਬਰ ਜੀ?
ਚੁਰਾਨਵੇਂ ਛੇ ਪਚਵੰਜਾ ਬਾਰਾਂ ਜ਼ੀਰੋ ਸਤਾਰਾਂ।
ਠੀਕ ਹੈ ਜੀ। ਜਿਹੜੀ ਮੈਡੀਸਨ ਤੁਸੀਂ ਲਿਜਾ ਰਹੇ ਹੋ ਜਿਸ ਦੇ ਲਈ, ਮੱਝ ਹੈ ਜਾਂ ਗਾਂ ਹੈ ਜੀ?
ਮੱਝ ਹੈ ਜੀ ਆਪਣੇ ਕੋਲ।
ਸੂਈ ਹੋਈ ਹੈ ਜਾਂ ਸੂਣ ਵਾਲੀ ਹੈ ਜੀ?
ਸੂਈ ਹੋਈ ਹੈ ਜੀ, ਵੀਹ ਦਿਨ ਹੋ ਗਏ।
ਸੂਈ ਹੋਈ ਹੈ।
ਹਾਂਜੀ।
ਜਿਹੜਾ ਉਹ ਪਿੱਛਾ ਦਿਖਾ ਰਹੀ ਹੈ, ਹੁਣੀ ਦਿਖਾ ਰਹੀ ਹੈ ਕਿ ਪਹਿਲਾਂ ਤੋਂ ਦਿਖਾ ਰਹੀ ਹੈ ਉਹ?
ਉਹ ਪਹਿਲਾਂ ਵੀ ਅਸੀਂ ਨੇ ਕਈ ਡਾਕਟਰਾਂ ਨੂੰ ਦਿਖਾਈ ਹੈਗੀ, ਪੰਜ ਚਾਰ ਨੂੰ।
ਹਾਂਜੀ।
ਸੂਣ ਤੋਂ ਬਾਅਦ ਦਿਖਾਉਣ ਲੱਗੀ ਉਹ ਪਿੱਛਾ।
ਅੱਛਾ ਜੀ।
ਤੇ ਦਵਾਈ ਵੀ ਧਰਾਈ, ਕੋਈ ਐਡਾ ਰਿਜ਼ਲਟ ਆਇਆ ਨਹੀਂ ਹੈਗਾ।
ਜੀ। ਜੀ।
ਤੇ ਫਿਰ ਸਾਡੇ ਰਿਸ਼ਤੇਦਾਰ ਲਗਾਏ ਨੇ ਛੇ ਸੱਤ ਤੇ ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਪੱਕੀ ਰਿਜ਼ਲਟ ਆ।
ਜੀ। ਅੱਛਾ ਜੀ, ਉਹਨਾਂ ਨੇ ਵਰਤੀ ਹੈ ਦਵਾਈ?
ਹਾਂ, ਉਹਨਾਂ ਨੇ ਹੀ ਵਰਤੀ ਹੈ ਦਵਾਈ, ਉਹ ਕਹਿੰਦੇ ਵੀ ਉੱਥੋਂ ਦਵਾਈ ਲਓ ਤੁਸੀਂ।
ਅੱਛਾ ਜੀ, ਤੁਸੀਂ ਯੂਜ਼ ਕਰਕੇ ਦੱਸੋਗੇ ਜਾਣੀ ਕਿ ਜੀ?
ਹਾਂ ਜੀ ਹਾਂ, ਮੈਂ ਯੂਜ਼ ਕਰਕੇ ਦੱਸੂ ਤੁਹਾਨੂੰ।
ਠੀਕ ਹੈ ਜੀ।
ਹਾਂ।
ਤੇ ਬਾਈ ਜੀ, ਇੱਕ ਤਾਂ ਦੋ ਦਿਨ ਦਵਾਈ ਦੇਣੀ ਹੈ।
ਠੀਕ ਹੈ ਜੀ।
ਅੱਜ ਤੇ ਸਵੇਰੇ, ਪਰਸੋਂ ਨੂੰ ਮੈਨੂੰ ਫੋਨ ਕਰਨਾ ਹੈ।
ਠੀਕ ਹੈ ਜੀ।
ਸਵੇਰ ਤੋਂ, ਸ਼ਾਮ ਤੋਂ, ਦੁਪਹਿਰ ਤੋਂ, ਜਦੋਂ ਮਰਜ਼ੀ ਦਿਓ।
ਠੀਕ।
ਦਿਨ ਵਿੱਚ ਇੱਕ ਵਾਰ ਦੇਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਸਾਈਲੇਜ ਵਗੈਰਾ ਪਾਉਣਾ ਨਹੀਂ ਦਸ ਪੰਦਰਾਂ ਦਿਨ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ।